ਅਭਿਸ਼ੇਕ, ਪਿੱਛੇ ਹੋਈਂ, ਚੱਲ ਰਹਿਣ ਦੇ।
ਲਗਾਤਾਰ ਚੱਲ ਰਹੀ ਹੈ ਨਹਿਰ ਦੇ ਵਿੱਚ, ਕੀ ਤੁਹਾਨੂੰ ਜਾਣਕਾਰੀ ਹੈ ਇਸ ਚੀਜ਼ ਦੀ, ਕਿਵੇਂ ਜਿਹੜੀ ਚੱਲ ਰਹੀ ਹੈ ਸਿਸਟਮ?
ਇਸ ਬਾਰੇ ਕੋਈ ਜਾਣਕਾਰੀ ਨਹੀਂ। ਸਾਨੂੰ ਤਾਂ ਪਤਾ ਹੀ ਉਸ ਦਿਨ ਲੱਗਾ ਜਿਸ ਦਿਨ ਪਹਿਲੇ ਦਿਨ ਮਸ਼ੀਨਾਂ ਆਈਆਂ। ਉਹ ਜਿਸਲੇ ਮਸ਼ੀਨਾਂ ਆਈਆਂ, ਉਸ ਤੋਂ ਪਹਿਲੇ ਅਸੀਂ ਕਾਫੀ ਦਿਨਾਂ ਤੋਂ, 2010 ਦੇ ਵਿੱਚ ਕੀ ਹੋਇਆ, 2008 ਦੇ ਵਿੱਚ ਕੀ ਹੋਇਆ ਸੀ ਕਿ ਹਾਈਵੇ ਦਾ ਕੰਮ ਲੱਗੇ ਦਾ ਸੀ, ਪੁਲ ਦਾ ਕੰਮ ਲੱਗੇ ਦਾ ਸੀ। ਇਹਨਾਂ ਨੇ ਜ਼ਿਮੀਂਦਾਰਾਂ ਦੀ ਇੱਕ ਜਿਹੜੀ ਅੰਗਰੇਜ਼ਾਂ ਦੁਆਰਾ ਬਣਾਈ ਗਈ ਠੋਕਰ, ਉਹਨੂੰ ਕਹਿੰਦੇ ਅਸੀਂ ਠੋਕਰ ਸੀ, ਜਿਹਦੇ ਕਰਕੇ ਜ਼ਿਮੀਂਦਾਰਾਂ ਨੂੰ, ਪੰਜਾਂ ਛੇਆਂ ਪਿੰਡਾਂ ਨੂੰ ਪਾਣੀ ਜਾਂਦਾ ਸੀ। ਉਹ ਠੋਕਰ ਉੱਥੇ ਪਾਣੀ ਖੜ੍ਹਾ ਕਰਦੀ ਸੀ, ਫਿਰ ਉਹ ਸੂਏ ਰਾਹੀਂ ਲੋਕਾਂ ਨੂੰ ਪਾਣੀ ਜਾਂਦਾ ਸੀ। ਅਸੀਂ ਉਸੀ ਸਿਲਸਿਲੇ 'ਚ 2010 ਦੇ ਇੰਦੇ ਮਹਿਕਮਿਆਂ ਕੋਲ ਬਾਰ-ਬਾਰ ਜਾ ਰਹੇ ਹਾਂ, ਚਿੱਠੀਆਂ ਦੇ ਰਹੇ ਹਾਂ, ਕੋਈ ਸੁਣਵਾਈ ਨਹੀਂ ਹੋ ਰਹੀ, ਠੀਕ ਹੈ। ਔਰ ਇਹ ਲੱਗਦਾ ਸੀ ਕਿ ਜਿਹੜੇ ਅਫਸਰ ਹੈ ਉਹ ਹਾਈਵੇ ਕੋਲੋਂ ਪੈਸੇ ਪੂਸੇ ਲੈ ਕੇ ਤੇ ਆਪਣਾ ਗੋਲਮੋਲ ਕਰ ਗਏ ਸੀ। ਬਾਰ-ਬਾਰ ਅਸੀਂ ਇਸ ਕਰਕੇ, ਹੁਣ ਇਸ ਟਾਈਮ ਜ਼ਿਮੀਂਦਾਰ ਮਰਨੇ ਪੇਦਾ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਨਾਲ ਹੈ, ਇੱਥੇ ਸਾਡੇ ਏਰੀਏ 'ਚ ਕਿਸਾਨ ਮਰ ਰਹੇ ਨੇ ਕਿਉਂਕਿ ਪਾਣੀ ਨਹੀਂ, ਲੀਚੀ ਹੈ ਉਹਨੂੰ ਪਾਣੀ ਨਹੀਂ, ਜ਼ਮੀਨਾਂ ਨੂੰ। ਔਰ ਇਸ ਵਾਰ ਅੱਗੇ ਨਾਲੋਂ 10-10 ਕੁਆਂਟਲ ਝਾੜ ਜ਼ਿਮੀਂਦਾਰਾਂ ਦਾ ਕਿੱਲੇ ਪਿੱਛੇ ਘਟ ਗਿਆ ਜੀ। ਔਰ ਹੁਣ ਜਿਹੜੀ ਇਹ ਗੱਲ ਮਾਈਨਿੰਗ ਦੀ ਕਰ ਰਹੇ ਨੇ, ਅਸੀਂ ਬਾਰ-ਬਾਰ ਇਹਨਾਂ ਨੂੰ ਕਿਹਾ, ਇਹ ਪਾਰਕ ਜੀ ਬਣਾਇਆ ਸੀ ਇਹਨਾਂ ਨੇ, ਧੜੱਲੇ ਨਾਲ ਇਹ ਪਾਰਕ ਤੋੜਿਆ, ਇਹਦੇ ਬੈਂਚ ਤੋੜੇ ਨੇ, ਠੀਕ ਹੈ। ਪੁੱਛਣ ਵਾਲਾ ਜੇ ਅਸੀਂ ਇਹਨਾਂ ਨੂੰ ਪੁੱਛਨੇ ਆਂ, ਰਸਤਾ ਤੋੜਿਆ, ਇਹ ਰਸਤਾ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹ ਮਸ਼ੀਨ ਲਾਗੇ ਲੱਗੀ ਦੀ ਹੈ, ਠੀਕ ਹੈ, ਬੜੀ ਮੁਸ਼ਕਲ ਨਾਲ ਬੰਦ ਕਰਾਈ ਹੈ ਜੀ, ਜਦ ਕਿ ਇਹਨੂੰ ਦਾਏਂ ਬਾਏਂ ਰਸਤੇ ਹੈ, ਲੇਕਿਨ ਪਤਾ ਨਹੀਂ ਕਿਉਂ ਪਾਰਕ ਇਹਨਾਂ ਨੇ ਉਜਾੜਨਾ ਜੀ। ਔਰ ਇਹ ਰੋਜ਼ ਦੀ ਇਹ 200 ਤੋਂ 250 ਗੱਡੀ ਇੱਥੋਂ ਭਰ ਰਹੀ ਹੈ। ਪਹਿਲੇ ਦਿਨ ਇੱਕ ਮਸ਼ੀਨ ਆਈ, ਅੱਜ ਤਿੰਨ ਤਿੰਨ ਮਸ਼ੀਨਾਂ ਦਿਨ ਰਾਤ ਕੰਮ ਕਰ ਰਹੇ ਆ। ਟ੍ਰੈਫਿਕ ਤੇ ਇਹਦੀਆਂ ਗੱਡੀਆਂ ਜਦੋਂ ਹਾਈਵੇ ਤੇ ਚਲਦੀਆਂ, ਜਾਮ ਇੰਨਾ ਕੁ ਲੱਗੇ ਦਾ ਕੋਈ ਹਿਸਾਬ ਨਹੀਂ, ਔਰ ਕਿਸੇ ਟਾਈਮ ਵੀ ਕੋਈ ਵੀ ਹਾਦਸਾ ਹੋ ਸਕਦਾ ਹੈ।
ਕਿਸੇ ਪਾਲਿਸੀ ਦੇ ਤਹਿਤ ਕੰਮ ਹੋ ਰਿਹਾ ਵਾ?
ਸਰ, ਪਾਲਿਸੀ ਦੀ ਅਜੇ ਤੱਕ ਪੁੱਛਿਆ ਸੀ ਐਸਡੀਓ ਸਾਹਿਬ ਨੂੰ, ਕੋਈ ਉਹਨਾਂ ਨੇ ਪਾਲਿਸੀ, ਮਤਲਬ ਇਹ ਹੀ ਕਹਿੰਦੇ ਜੀ ਟੈਂਡਰ ਹੋਏ ਦਾ, ਪਰ ਟੈਂਡਰ ਦੀ ਕਾਪੀ ਤੇ ਦੱਸੋ ਕਿ ਟੈਂਡਰ ਦੇ ਵਿੱਚ ਕੀ ਹੈ, ਕਿੰਨੇ ਫੁੱਟ ਇੱਥੋਂ ਪਟੋ ਸਕਦੀ ਹੈ। ਇਹ ਤੇ ਕਿਤੇ 8 ਫੁੱਟ ਪੁੱਟਣ ਡੇ ਨੇ, ਕਿਤੇ 6 ਫੁੱਟ ਪੁੱਟਣ ਡੇ ਨੇ, ਔਰ ਅਗਲੇ ਤੇ ਇਹੋ ਜਿਹਾ ਜਿੱਥੇ 10-12 ਫੁੱਟ ਵੀ ਇਹਨਾਂ ਨੇ ਪੁੱਟਣਾ।
ਇਹਦੀ ਇਹ ਕੀ ਹੈ ਸਾਰਾ ਸਿਸਟਮ, ਕਿਵੇਂ ਮਾਈਨਿੰਗ ਜਿਹੜੀ ਚੱਲ ਰਹੀ ਹੈ, ਕਿਸੇ ਲੀਜ਼ ਦੇ ਤਹਿਤ ਚੱਲ ਰਹੀ, ਕਿਵੇਂ ਚੱਲ ਰਹੀ ਹੈ ਸਰ ਮਾਈਨਿੰਗ?
ਇਹ ਮਾਈਨਿੰਗ ਜਿਹੜੀ ਚੱਲ ਰਹੀ ਹੈ, ਇਹ ਜਿਹੜੇ ਗਾਈਡਲਾਈਨ ਬਣਾਈਆਂ ਨੇ ਸਟੇਟ ਗਵਰਨਮੈਂਟ ਨੇ ਜਾਂ ਸੈਂਟਰ ਗਵਰਨਮੈਂਟ ਨੇ, ਉਹਨਾਂ ਨੂੰ ਅਣਦੇਖਾ ਕਰਕੇ ਚੱਲ ਰਹੀਆਂ ਜੀ।
ਤੇ ਤੁਹਾਡੇ ਵੱਲੋਂ ਪਿਛਲੇ ਦਿਨੀ ਵੀ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਸੀਗਾ, ਕੋਈ ਹਜੇ ਤੱਕ ਤੁਹਾਨੂੰ ਇਸ ਚੀਜ਼ ਦਾ ਜਵਾਬ ਆਇਆ ਕਿ ਕਿਵੇਂ ਚੱਲ ਰਿਹਾ?
ਇਹਦਾ ਕੋਈ ਜਵਾਬ ਨਹੀਂ ਆਇਆ, ਨਾ ਸਾਨੂੰ ਕਿਸੇ ਟੈਂਡਰ ਦੀ ਕਾਪੀ ਦਿਖਾਈ ਗਈ ਹੈ। ਉਲਟਾ ਜੇ ਪਹਿਲੇ ਦਿਨ 5 ਗੱਡੀਆਂ ਸੀ ਤੇ ਅੱਜ 50 ਗੱਡੀਆਂ ਲਾਤੀਆਂ ਚੇਨ ਵਾਲੀ ਮਸ਼ੀਨ ਨਾਲ, ਜਿਹੜੀਆਂ ਕਿ ਜੇ ਕੋਈ ਪਰਮਿਸ਼ਨ ਵੀ ਹੋਏ ਤੇ ਆਪਾਂ ਜਿਹੜਾ ਐਕਸਾਵੇਟਰ ਨਹੀਂ ਲਾ ਸਕਦੇ, ਜੀਸੀਬੀ ਮਸ਼ੀਨ ਨਾਲ ਹੋ ਸਕਦੀ ਹੈ ਜੇ ਮਾਈਨਿੰਗ ਕਰਨੀ ਵੀ ਹੋਏ ਤੇ, ਜੋ ਰੂਲ 'ਚ ਲਿਖਿਆ। ਇਹਨਾਂ ਨੇ ਚੇਨ ਵਾਲੀਆਂ ਮਸ਼ੀਨਾਂ ਲਾਈ ਦੀਆਂ ਨੇ ਇੱਥੇ ਔਰ ਡੀਸਿਲਟਿੰਗ ਦੀ ਆੜ 'ਚ ਇਹ ਨਜਾਇਜ਼ ਮਾਈਨਿੰਗ ਕਰਕੇ ਜਿਹੜਾ ਰਾਅ ਮਟੀਰੀਅਲ ਹੈ, ਉਹ ਪ੍ਰਾਈਵੇਟ ਪਾਰਟੀਆਂ ਨੂੰ, ਕ੍ਰਸ਼ਰ ਵਾਲਿਆਂ ਨੂੰ ਵੇਚ ਰਹੇ ਨੇ। ਕੁਝ ਇਹ ਹਰਿਆਲ ਜਾ ਰਿਹਾ, ਕੁਝ ਇਹ ਵਿਜੇ ਲక్ష్ਮੀ ਸਟੋਨ ਕ੍ਰਸ਼ਰ ਤੇ ਜਾ ਰਿਹਾ।
ਅੱਜ ਤੋਂ ਪਹਿਲੇ ਵੀ ਕਦੀ ਅਜਿਹਾ ਕੁਝ ਹੋਇਆ ਇੱਥੇ ਨਹਿਰ ਦੇ ਵਿੱਚ?
ਪਹਿਲੇ 3-4 ਵਾਰੀ ਹੋਈ ਹੈ ਡੀਸਿਲਟਿੰਗ। ਉਹਦਾ ਕੋਈ ਇਹਨਾਂ ਕੋਲ ਰਿਕਾਰਡ ਨਹੀਂ ਹੈ ਵੀ ਉਹ ਪੈਸੇ ਲਏ ਹੈ ਕਿਸੇ ਇੱਕ ਪਾਰਟੀ ਕੋਲ, ਨਹੀਂ ਲਏ, ਜਾਂ ਥੋੜਾ ਬਹੁਤ ਇਹਨਾਂ ਨਹਿਰ ਦੇ ਕਿਨਾਰੇ ਜਮ੍ਹਾਂ ਕੀਤਾ ਜਿੱਥੇ ਅਸੀਂ ਖੜੇ ਆ। ਇੱਥੇ ਅੱਜ ਤੋਂ ਕੋਈ 7-8 ਸਾਲ ਪਹਿਲੇ ਲਗਾਇਆ ਸੀ ਬਾਲ ਕੱਢ ਕੇ ਬਾਹਰ, ਤੇ ਬਾਅਦ 'ਚ ਸਟੇਟ ਗਵਰਨਮੈਂਟ ਨੇ ਇੱਥੇ ਪਾਰਕ ਬਣਾਤਾ। ਹੁਣ ਇਹਨਾਂ ਦੀ ਦੇਖੋ ਚੇਨ ਵਾਲੀ ਮਸ਼ੀਨ ਜਿਹੜੀ ਸਾਡੇ ਪਿੱਛੇ ਖੜੀ ਹੈ, ਉਹਨੇ ਇਹ ਪਾਰਕ ਦੀਆਂ ਸਾਰੀਆਂ ਦੀਵਾਰਾਂ, ਉਹ ਤਾਰਾਂ ਤੂਰਾਂ ਤੋੜ ਕੇ ਜਿਹੜਾ ਪਾਥ ਬਣਾਇਆ ਉਹ ਵੀ ਤੋੜ ਦਿੱਤਾ।
ਤੇ ਇਸ
ਕਿੰਨਾ ਮਾਲ ਨਿਕਲਣਾ, ਇਹਦੇ ਬਾਰੇ ਕੋਈ ਜਾਣਕਾਰੀ ਇਹਨਾਂ ਦਿੱਤੀ ਹੈ ਕੋਈ ਇੱਥੇ?
ਸਰ, ਕੋਈ ਡਾਕੂ ਐਸਡੀਓ ਸਾਹਿਬ ਨੂੰ ਜਿਹੜਾ ਤੁਹਾਡੇ ਪੱਤਰਕਾਰ ਭਾਈ ਸਾਹਿਬ ਨੇ ਪੁੱਛਿਆ ਸੀ ਪਰਸੋਂ ਕਿ ਉਹਦੀ ਕਾਪੀ ਦਿਓ, ਕਹਿੰਦੇ ਜੀ ਆਫਿਸ 'ਚ ਕਾਪੀ ਹੈ, ਸਾਡੇ ਕੋਲ ਹੈ ਨਹੀਂ, ਨਹੀਂ ਦਿੱਤਾ।
ਤੁਹਾਨੂੰ ਕੀ ਲੱਗਦਾ ਹੈ ਕਿ
ਜਦੋਂ ਤੱਕ ਸਰ ਆਰਟੀਆਈ 'ਚੋਂ ਅਸੀਂ ਜਵਾਬ ਮੰਗਾਂਗੇ, ਉਦੋਂ ਤੱਕ ਤੇ ਇਹ ਸਾਰਾ ਸਾਫ਼ ਕਰ ਜਾਣਾ ਇਹਨਾਂ, ਮਹੀਨੇ 2 ਮਹੀਨੇ ਟਪਾ ਦੇਣੇ ਇਦਾਂ ਹੀ।
ਤੁਸੀਂ ਇਸ ਪਿੰਡ ਦੇ ਵਸਨੀਕ ਹੋ, ਹਜੇ ਤੱਕ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਟਿੱਪਰ ਭਰੋ ਚੁੱਕੇ ਆ?
ਰੋਜ਼ ਦਾ 200 ਟਿੱਪਰ ਭਰਾਉਂਦਾ ਜੀ, ਅੱਜ 5 ਦਿਨ ਹੋ ਗਏ।